ਤੇ ਅੱਜ ਤੁਹਾਡੇ ਵਾਸਤੇ ਦੋਸਤੋ ਇੱਕ ਐਸੀ ਵੀਡੀਓ ਲੈ ਕੇ ਦਿੱਤੀ ਆ ਜਿਸ ਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੇ ਪੈਸੇ ਦੀ ਲੋੜ ਆ, ਤੁਸੀਂ ਤੁਹਾਨੂੰ ਕਿਸੇ ਤਰ੍ਹਾਂ ਦੇ ਲੋਨ ਦੀ ਲੋੜ ਹੈ ਤਾਂ ਤੁਹਾਡੀ ਉਹ ਰਿਕੁਆਇਰਮੈਂਟ ਅੱਜ ਪੂਰੀ ਕਰਾਂਗੇ। ਦੋਸਤੋ, ਅੱਜ ਖੜੇ ਆ ਬਠਿੰਡਾ ਦੇ ਵਿੱਚ ਗਰਗ ਫਾਈਨਾਂਸ ਦੇ ਉੱਤੇ, ਜਿੱਥੇ ਤੁਹਾਨੂੰ ਕਾਰ ਲੈਣ ਵਾਸਤੇ, ਕੋਈ ਵੀ ਵਹੀਕਲ ਲੈਣ ਵਾਸਤੇ, ਘਰ ਬਣਾਉਣ ਵਾਸਤੇ ਜਾਂ ਹੋਰ ਵੀ ਬਹੁਤ ਵਧੀਆ ਚੀਜ਼ਾਂ ਵਾਸਤੇ ਲੋਨ ਮਿਲ ਜੂਗਾ, ਉਹ ਵੀ ਬਹੁਤ ਆਸਾਨ ਕਿਸ਼ਤਾਂ ਤੇ ਤੇ ਬਹੁਤ ਘੱਟ ਵਿਆਜ ਦੇ ਉੱਤੇ। ਮਨੋਜ ਭਾਈ ਨਾਲ ਗੱਲਬਾਤ ਕਰਦੇ ਆ, ਕਿਹੜੇ ਕਿਹੜੇ ਲੋਨ ਹੁੰਦੇ, ਕੀ ਗੱਲਬਾਤ ਆ, ਆਜੋ ਬਣਾਏ ਚੱਲੀਏ। ਭਾਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਠੀਕ ਹੋ ਜਨਾਬ?
ਬਹੁਤ ਵਧੀਆ।
ਅੱਛਾ ਭਾਜੀ, ਮੈਂ ਬਾਹਰ ਬੋਲ ਕੇ ਆਇਆ ਵੀ ਤੁਹਾਨੂੰ ਕਿਸੇ ਵੀ ਚੀਜ਼ ਵਾਸਤੇ ਲੋਨ ਚਾਹੀਦਾ ਹੈ, ਆਪਾਂ ਉਹ ਕਰਾ ਦਿੰਦੇ ਜੀ।
ਹਾਂਜੀ, ਬਿਲਕੁਲ।
ਕਿਸੇ ਨੇ ਵਹੀਕਲ ਲੈਣਾ ਹੋਵੇ, ਕਿਹੜੇ ਕਿਹੜੇ ਲੋਨ ਹੋ ਜਾਂਦੇ ਆਪਣੇ ਕੋਲ?
ਹਾਂਜੀ ਸਰ, ਜਿਵੇਂ ਆਪਾਂ ਕਿਸੇ ਦੇ ਪੁਰਾਣਾ ਵਹੀਕਲ ਲੈਣਾ ਹੋਵੇ, ਕਾਰ ਲੈਣੀ ਹੋਵੇ, ਜੇਸੀਬੀ ਲੈਣੀ ਹੋਵੇ, ਕੰਬਾਈਨ ਲੈਣੀ ਹੋਵੇ, ਟਰੈਕਟਰ ਲੈਣੀ ਹੋਵੇ, ਤਾਂ ਆਪਾਂ ਉਹਨੂੰ ਖਰੀਦਣ ਵਾਸਤੇ ਲੋਨ ਦੇ ਦਿੰਦੇ ਹਾਂ।
ਹੂੰ ਠੀਕ ਹੈ,
ਉਹਦੀ ਵੈਲਿਊ ਦਾ ਪਚਾਸੀ ਤੋਂ ਨੱਬੇ ਪਰਸੈਂਟ।
ਚਾਹੇ ਪਰਸਨਲ ਵਹੀਕਲ ਲੈਣਾ ਹੋਵੇ, ਚਾਹੇ ਕਮਰਸ਼ੀਅਲ ਲੈਣਾ ਹੋਵੇ, ਪਚਾਸੀ ਪਰਸੈਂਟ ਵੈਲਿਊ ਦੇ
ਹਾਂਜੀ ਹਾਂਜੀ ਉਹਦੀ ਵੈਲਿਊ ਦਾ ਪਚਾਸੀ ਤੋਂ ਨੱਬੇ ਦੇ, ਅਗਰ ਸਿਬਲ ਵਧੀਆ ਤਾਂ ਆਪਾਂ ਨੱਬੇ ਤੋਂ ਪਚਾਨਵੇਂ ਪਰਸੈਂਟ ਵੀ ਲੋਨ ਕਰ ਦਾਂਗੇ।
ਲੋਨ ਕਰ ਸਕਦੇ ਆ। ਤਾਂ ਬਿਲਕੁਲ ਬਹੁਤ ਘੱਟ ਪੈਸੇ ਭਰਨੇ ਪੈਣਗੇ ਅਗਲੇ ਨੂੰ, ਕਹਿਣ ਦਾ ਮਤਲਬ ਵਹੀਕਲ ਲੈਣ ਵਾਸਤੇ।
ਬਿਲ ਬਿਲਕੁਲ ਜੀ, ਬਿਲਕੁਲ।
ਤਾਂ ਇਹ ਵੀ ਬਹੁਤ ਵਧੀਆ ਫਾਇਦਾ।
ਹਾਂਜੀ।
ਭਾਜੀ, ਕਿਹੜੇ ਕਿਹੜੇ ਹੋਰ ਕੀ ਕੀ ਫੈਸਿਲਿਟੀ ਆਪਣੇ ਕੋਲ ਜੀ?
ਇਸ ਤੋਂ ਇਲਾਵਾ ਆਪਣੇ ਕੋਲ ਇੱਕ ਹੁੰਦਾ ਰੀਫਾਈਨਾਂਸ। ਸਪੋਜ਼ ਕਰੋ ਬੰਦੇ ਕੋਲ ਵਹੀਕਲ ਹੈਗਾ, ਬਾਰਾਂ ਮਾਡਲ ਤੋਂ ਉੱਪਰ ਹੈ, ਉਹਦੀ ਜਿੰਨੀ ਕੀਮਤ ਹੋਊਗੀ ਉਹਦਾ ਵੀ ਆਪਾਂ ਅੱਸੀ, ਪਚਾਸੀ, ਨੱਬੇ ਪਰਸੈਂਟ ਲੋਨ ਕਰ ਦਾਂਗੇ।
ਹੂੰ ਸਿੰਪਲ ਭਾਸ਼ਾ 'ਚ ਆਪਾਂ ਗੱਲ ਕਰੀਏ, ਮੰਨ ਕੇ ਚਲੋ ਤੁਹਾਡੇ ਕੋਲੇ ਕਾਰ ਹੈਗੀ ਆ, ਤੁਹਾਨੂੰ ਪੈਸਿਆਂ ਦੀ ਪੈ ਗਈ ਲੋੜ, ਠੀਕ ਹੈ, ਤਾਂ ਤੁਸੀਂ ਉਸ ਕਾਰ ਦੇ ਉੱਤੇ, ਪੁਰਾਣੀ ਕਾਰ ਦੇ ਉੱਤੇ ਦੋ ਹਜ਼ਾਰ ਬਾਰਾਂ ਮਾਡਲ ਤੋਂ ਉੱਤੇ ਹੋਵੇ, ਤੁਸੀਂ ਉਹ ਤੇ ਲੋਨ ਕਰਾ ਸਕਦੇ ਹੋ।
ਹਾਂਜੀ, ਲੋੜ ਪੈ ਗਈ, ਹਾਂਜੀ, ਉੱਤੇ ਮਾਡਲ ਹੋਵੇ, ਲੋਨ ਜਿਹਦੀ ਉਹਦੀ ਵੈਲਿਊ ਆ ਗਈ। ਅਗਰ ਸਿਬਲ ਵਧੀਆ ਤਾਂ ਆਪਾਂ ਨੱਬੇ ਪਚਾਨਵੇਂ ਪਰਸੈਂਟ ਵੀ ਕਰ ਦਾਂਗੇ।
ਹੂੰ ਠੀਕ ਹੈ,
ਅਗਰ ਸਿਬਲ ਠੀਕ ਹੈ ਤਾਂ ਫਿਰ ਆਪਾਂ ਉਹਦੇ ਅੱਸੀ ਪਚਾਸੀ ਪਰਸੈਂਟ ਹਾਂਜੀ ਕਰ ਦਾਂਗੇ।
ਅੱਸੀ ਪਚਾਸੀ ਤਾਂ ਹੋ ਹੀ ਜਾਣਾ ਕਹਿਣ ਦਾ ਮਤਲਬ।
ਹਾਂਜੀ ਹਾਂਜੀ।
ਠੀਕ ਹੈ, ਤੇ ਜੇ ਕਿਤੇ ਉਦੋਂ ਵੀ ਮਤਲਬ ਮਤਲਬ ਠੀਕ ਠਾਕ ਹੀ ਨੇਗੇ।
ਇਸ ਤੋਂ ਵਧੀਆ ਸਾਡੀ ਇੱਕ ਸਭ ਤੋਂ ਵਧੀਆ ਪਾਲਿਸੀ ਹੈਗੀ ਹੈ।
ਹੂੰ
ਤੁਹਾਡਾ ਮੰਨ ਲਓ ਕਿਸੇ ਬੈਂਕ 'ਤੇ ਲੋਨ ਚੱਲ ਰਿਹਾ, ਤੁਸੀਂ ਨਵੀਂ ਗੱਡੀ ਲੈ ਲਈ, ਤੁਹਾਡਾ ਲੋਨ ਚੱਲ ਰਿਹਾ, ਤੁਸੀਂ ਉਹਦੀ ਬਾਰਾਂ ਕਿਸ਼ਤਾਂ ਭਰਤੀਆਂ, ਚੌਦਾਂ ਭਰਤੀਆਂ।
ਠੀਕ ਹੈ। ਹੂੰ ਹੂੰ
ਜੇ ਉਹਦੇ ਤੁਸੀਂ ਬਾਰਾਂ ਚੌਦਾਂ ਕਿਸ਼ਤਾਂ ਭਰਤੀਆਂ ਤਾਂ ਉਹ ਗੱਡੀ ਦੀ ਜੀ ਮੰਨ ਲਓ ਪੰਜ ਲੱਖ ਵੈਲਿਊ ਹੈ, ਤਾਂ ਉਹਦਾ ਇੱਕ ਸੌ ਵੀਹ ਪਰਸੈਂਟ ਲੋਨ ਕਰ ਦਾਂਗੇ।
ਹੂੰ ਗੱਡੀ ਤੋਂ ਉੱਪਰ ਹੋ ਜੂ ਲੋਨ ਕਹਿੰਦਾ ਮਤਲਬ।
ਲੋਨ ਕਰਨਾ ਅਗਰ ਤੁਹਾਡੀ ਬਾਰਾਂ ਚੌਦਾਂ ਕਿਸ਼ਤਾਂ ਸਹੀ ਗਈਆਂ ਤਾਂ।
ਜੇ ਤੁਹਾਡੀਆਂ ਚੌਦਾਂ ਕਿਸ਼ਤਾਂ, ਤੁਹਾਡੇ ਕੋਲੇ ਕਾਰ ਕੋਈ ਕੋਈ ਵੀ ਵਹੀਕਲ ਹੈਗਾ, ਕਹਿਣ ਦਾ ਮਤਲਬ ਉਹਦਾ ਤੁਸੀਂ ਮਤਲਬ ਬੈਂਕ ਤੋਂ ਬੈਂਕ ਤੋਂ ਲੋਨ ਲਿਆ ਹੋਇਆ ਤੇ ਚੌਦਾਂ ਕਿਸ਼ਤਾਂ ਤੁਸੀਂ ਸਹੀ ਭਰੀਆਂ ਤੇ ਤੁਹਾਨੂੰ ਇੱਕ ਸੌ ਵੀਹ ਪਰਸੈਂਟ ਵੈਲਿਊ ਦੇ ਉੱਤੇ ਲੋਨ ਮਿਲ ਜੂ,
ਕੋਈ ਵੀ ਵਹੀਕਲ ਹੈਗਾ ਜੀ, ਲੋਨ ਚੱਲ ਰਿਹਾ, ਗੱਡੀ ਦੀ ਵੈਲਿਊ ਦਾ, ਸਪੋਜ਼ ਕਰੋ ਗੱਡੀ ਦੀ ਵੈਲਿਊ ਜਿੰਨੀ ਵੀ ਹੈਗੀ ਆ, ਉਹਦਾ ਇੱਕ ਸੌ ਵੀਹ ਪਰਸੈਂਟ ਲੋਨ ਕਰਨਾ।
ਇੱਕ ਸੌ ਵੀਹ ਪਰਸੈਂਟ ਮਿਲ ਜੂ। ਪਰ ਭਾਜੀ ਏਦਾਂ ਹੁੰਦਾ ਨਹੀਂ ਕਦੇ।
ਇਹ ਆਪਣੀ ਪਾਲਿਸੀ ਹੈਗੀ ਹੈ ਜੀ।
ਹਾਂ, ਇਹ ਪਾਲਿਸੀ ਹੈਗੀ ਭਾਈ। ਤੇ ਜੇ ਭਾਜੀ ਉਹ ਤੋਂ ਵੱਧ ਹੋਵੇ ਕਿਸ਼ਤ?
ਜੇ ਬਾਈ ਦੇ ਵੀ ਵੀਹ ਕਿਸ਼ਤਾਂ ਬਾਕੀਆਂ ਤੁਹਾਡੀਆਂ, ਫਿਰ ਆਪਾਂ ਇੱਕ ਸੌ ਚਾਲੀ ਪਰਸੈਂਟ ਲੋਨ ਕਰਨਾ ਜੀ ਗੱਡੀ ਦੀ ਵੈਲਿਊ ਦਾ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਜੇ ਕਿਤੇ ਦੋ ਸਾਲ ਕਿਸ਼ਤਾਂ ਭਰਤੀਆਂ,
ਜੇ ਸਪੋਜ਼ ਕਰੋ ਦੋ ਸਾਲ ਬਾਅਦ, ਫਿਰ ਇੱਕ ਸੌ ਸੱਠ ਪਰਸੈਂਟ ਕਰ ਦਾਂਗੇ
ਜੇ ਕਿਤੇ ਚੌਵੀ ਕਿਸ਼ਤਾਂ ਭਰਤੀਆਂ ਤਾਂ ਇੱਕ ਸੌ ਸੱਠ ਪਰਸੈਂਟ ਲੋਨ ਮਿਲ ਜੂਗਾ।
ਕਾਰ ਵੈਲਿਊ ਦਾ ਜੀ। ਪਰ ਉਹਦੇ ਵਿੱਚ ਸ਼ਰਤ ਇਹ ਹੈ ਕਿ ਚੌਵੀ ਕਿਸ਼ਤਾਂ 'ਚ ਕੋਈ ਟੁੱਟੀ ਨਾ ਹੋਵੇ, ਕੋਈ ਕਿਸ਼ਤ ਬੋਨਸ ਨਾ ਹੋਵੇ ਤੇ ਉਹਨੇ ਬਾਰ-ਬਾਰ ਕਿਸੇ ਬੈਂਕ 'ਚ ਅਪਲਾਈ ਨਾ ਕੀਤਾ ਹੋਵੇ।
ਕਿਆ ਬਾਤ ਹੈ। ਠੀਕ ਹੈ,
ਹਾਂ, ਵੀ ਇਹ ਨਾ ਹੋਵੇ ਉਹ ਪ- ਪਹਿਲੇ ਪੰਜ ਸੱਤ ਬੈਂਕ 'ਚ ਬਾਰ-ਬਾਰ ਅਪਲਾਈ ਕਰਿਆ ਆ ਤੇ ਕਿਸ਼ਤਾਂ ਸਹੀ ਉਹਨਾਂ ਕੋਲ ਇੱਕ ਸੌ ਸੱਠ ਪਰਸੈਂਟ ਕਰ ਦਾਂਗੇ।
ਹਾਂ, ਇੱਕ ਸੌ ਸੱਠ ਪਰਸੈਂਟ ਲੋਨ ਮਿਲ ਜੂਗਾ ਦੋਸਤੋ। ਤੁਹਾਡੇ ਸਿਬਲ ਸਹੀ ਹੋਣੇ ਚਾਹੀਦੇ ਆ, ਕਿਸ਼ਤਾਂ ਤੁਹਾਡੀਆਂ ਚੌਵੀ ਕਿਸ਼ਤਾਂ ਗਈਆਂ ਹੋਣੀਆਂ ਚਾਹੀਦੀਆਂ, ਇੱਕ ਨੰਬਰ ਗਈਆਂ ਹੋਣੀਆਂ ਚਾਹੀਦੀਆਂ, ਕੋਈ
ਹਾਂ, ਮਾਡਲ ਉਹਦੇ 'ਚ ਸੋਲਾਂ ਸਤਾਰਾਂ ਮਾਡਲ ਤੋਂ ਉੱਪਰ ਹੋਣਾ ਚਾਹੀਦਾ।
ਸੋਲਾਂ ਸਤਾਰਾਂ ਮਾਡਲ ਤੋਂ ਤੁਹਾਡਾ ਵਹੀਕਲ ਉੱਪਰ ਹੋਣਾ ਚਾਹੀਦਾ ਤੇ ਕੋਈ ਵੀ ਇੱਕ ਕਿਸ਼ਤ ਇੱਕ ਵੀ ਐ ਨਾ ਹੋਵੇ ਵੀ ਗਈ ਨਾ ਹੋਵੇ, ਹਨਾ, ਕੋਈ ਬਾਉਂਸ ਨਾ ਹੋਈ ਹੋਵੇ, ਕਹਿਣ ਦਾ ਮਤਲਬ ਕੋਈ ਵੀ ਚੈੱਕ ਕਿਸ਼ਤ।
ਹਾਂਜੀ, ਨਾ ਕਿਸ਼ਤ ਕਿਸ਼ਤ ਬੋਨਸ ਹੋਵੇ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਦੋਸਤੋ, ਇਹ ਬਹੁਤ ਵਧੀਆ ਸਕੀਮ ਹੈ। ਪਰ ਭਾਈ ਜੇ ਆਪਾਂ ਕਿਸੇ ਘਰ ਬਣਾਉਣਾ ਹੋਵੇ ਜੀ?
ਜੇ ਕੋਈ ਘਰ ਬਣਾਉਣਾ ਉਸ ਵਾਸਤੇ ਲੋਨ ਕਰਦਾ, ਪਰ ਉਹਦੇ ਵਿੱਚ ਕੀ ਹੈ ਕਿ ਵੀਹ ਲੱਖ ਤੋਂ ਪਲੱਸ ਲੋਨ ਚਾਹੀਦਾ ਹੋਵੇ ਕਿਸੇ ਨੂੰ।
ਅੱਛਾ।
ਹਾਂ, ਫਿਰ ਕਰ ਦਾਂਗੇ।
ਜੇ ਕਿ ਵੀਹ ਲੱਖ ਤੋਂ ਪਲੱਸ ਕਿਸੇ ਨੇ ਲੋਨ ਕਰਾਉਣਾ, ਉਹੀ ਆਵੇ ਆਪਣੇ ਕੋਲ।
ਫਿਰ ਆਪਾਂ ਕਰ ਉਹ ਵੀ ਕਰ ਦਾਂਗੇ, ਹਾਂਜੀ, ਹੋਮ ਲੋਨ ਕਰ
ਉਹ ਵੀ ਕਰ ਦਿੰਦੇ ਨੇ ਭਾਜੀ, ਕਿਉਂਕਿ ਉਹ 'ਚ ਮਤਲਬ ਫਾਰਮੈਲਿਟੀ ਜ਼ਿਆਦਾ ਹੁੰਦੀਆਂ ਨੇ, ਤਾਂ ਕਰਕੇ ਵੀ ਘੱਟ ਮੈਨੂੰ ਉਹ ਲੋਨ ਫਾਇਦਾ ਨਹੀਂ ਹੁੰਦਾ ਕਰਨ ਦਾ, ਕਹਿੰਦਾ ਮਤਲਬ ਮਹਿੰਗਾ ਪੈ ਜਾਂਦਾ ਹੈਗਾ।
ਹਾਂਜੀ ਹਾਂਜੀ ਕੋਈ ਫਾਇਦਾ ਨਹੀਂ, ਮਹਿੰਗਾ ਪੈ ਜਾਂਦਾ ਕਸਟਮਰ ਨੂੰ।
ਵੀਹ ਲੱਖ ਤੁਸੀਂ ਪਲੱਸ ਦਾ ਕੋਈ ਘਰ ਬਣਾਉਣਾ ਹੈ ਜਾਂ ਖਰੀਦਣਾ, ਤੁਹਾਨੂੰ ਲੋਨ ਮਿਲ ਜੂ ਉਹਦੇ ਉੱਤੇ, ਠੀਕ ਹੈ।
ਬਿਲਕੁਲ ਬਿਲਕੁਲ
ਬਾਕੀ ਭਾਜੀ, ਮੈਨੂੰ ਗੱਲ ਹੋਰ ਦੱਸ ਦਿਓ, ਮੰਨ ਲਓ ਕਾਰ, ਕਿਸੇ ਨੇ ਕਾਰ ਲੈਣੀ ਹੈ, ਘਰ ਬਣਾਉਣਾ, ਕਿੰਨੇ ਤੱਕ ਮਿਲ ਜਾਂਦਾ ਆਪਾਂ ਨੂੰ?
ਉਹਦੀ ਕਸਟਮਰ ਦੀ ਆਪਾਂ ਇਨਕਮ ਵੀ ਦੇਖਦੇ ਹਾਂ ਤੇ ਵੈਲਿਊ ਵੀ ਦੇਖਦੇ ਹਾਂ।
ਠੀਕ ਹੈ।
ਕਈ ਵਾਰੀ ਕੀ ਹੁੰਦਾ ਵੀ ਮੰਨ ਲਓ ਵੀ ਅਗਲਾ ਕਹਿੰਦਾ ਵੀ ਮੈਂ ਪੰਜਾਹ ਲੱਖ ਦਾ ਮਕਾਨ ਲੈਣਾ ਜੀ, ਪਲੱਸ ਆਪਣਾ ਉਹਦੀ ਇਨਕਮ ਵੀ ਦੇਖਣੀ ਪੈਂਦੀ ਵੀ ਉਹਦੀ ਇਨਕਮ ਹੋਵੇ।
ਮੰਨ ਕੇ ਚਲੋ ਉਹਦੇ ਕੋਲ ਸਾਰਾ ਕੁਝ ਪੂਰਾ ਹੈ, ਸਹੀ ਹੈ,
ਫਿਰ ਫਿਰ ਆਪਾਂ ਕਰ ਦਾਂਗੇ, ਪਚਾਸੀ ਪਰਸੈਂਟ ਕਰ ਦਾਂਗੇ।
ਪੰਜਾਹ ਲੱਖ ਦਾ ਵੀ ਹੋ ਜਾਊਗਾ।
ਹਾਂ, ਜਿਹਦੀ ਉਹਦੀ ਵੈਲਿਊ ਉਹਦਾ ਪਚਾਸੀ ਪਰਸੈਂਟ ਕਰ ਦਾਂਗੇ।
ਠੀਕ ਹੈ, ਤਾਂ ਪਚਾਸੀ ਪਰਸੈਂਟ ਦੋਸਤੋ ਤੁਹਾਨੂੰ ਮਿਲ ਸਕਦਾ ਹੈ ਕਿ ਤੁਸੀਂ ਪੈਸੇ ਦੀ ਘ- ਘਾਟ ਕੋਈ ਨਹੀਂ ਹੈ, ਇਹਦਾ ਮਤਲਬ ਹੋ ਜੂਗੀ, ਕਮੀ ਕੋਈ ਨਹੀਂ ਕਿ ਹੋ ਜੂਗੀ, ਕਹਿੰਦਾ ਮਤਲਬ ਤੁਹਾਡਾ ਕੰਮ ਹੋ ਜੂਗਾ, ਪਰ ਸਿਬਲ ਤੁਹਾਡਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਹੈਗਾ।
ਬਿਲਕੁਲ ਬਿਲਕੁਲ, ਹਾਂਜੀ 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 ਹਾਂ, ਸਿਬਲ ਸਕੋਰ ਠੀਕ ਹੋਣਾ ਚਾਹੀਦਾ।
ਹਾਂ, ਇੱਕ ਵਾਰੀ ਚੈੱਕ ਜ਼ਰੂਰ ਕਰਾ ਲਿਓ ਦੋਸਤੋ। ਤੇ ਭਾਜੀ, ਆਉਣਾ ਕਿੱਥੇ ਪਊਗਾ, ਐਡਰੈਸ ਕੀ ਆਪਣਾ?
ਮਾਡਲ ਟਾਊਨ ਫੇਸ ਵਨ ਜੀ, ਬੂਥ ਨੰਬਰ ਪੈਂਤੀ, ਬਠਿੰਡਾ।
ਹੂੰ ਠੀਕ ਹੈ। ਬਾਕੀ ਦੋਸਤੋ, ਸਕਰੀਨ ਦੇ ਉੱਤੇ ਮੋਬਾਈਲ ਨੰਬਰ ਲੱਗਿਆ ਹੋਇਆ, ਕੋਈ ਗੱਲਬਾਤ ਕਰਨੀ ਹੈ, ਕੋਈ ਰਾਏ ਲੈਣੀ ਹੈ ਕਿਸੇ ਤਰ੍ਹਾਂ ਦੀ, ਹੈ ਨਾ ਭਾਜੀ, ਤਾਂ ਤੁਸੀਂ ਜਦੋਂ ਮਰਜ਼ੀ ਫੋਨ ਕਰ ਸਕਦੇ ਹੋ, ਸਿੱਧੇ ਹੁਣ ਤੁਹਾਨੂੰ ਸਿੱਧੇ ਮਿਲ ਸਕਦੇ ਹੋ।
ਜਦੋਂ ਜਦੋਂ ਮਰਜ਼ੀ।
ਤੇ ਬਾਕੀ ਸਕਰੀਨ ਦੇ ਉੱਤੇ ਫੋਨ ਨੰਬਰ ਤੇ ਐਡਰੈਸ ਲਿਖਿਆ ਹੋਇਆ।